ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਦੀਆਂ ਸਾਰੀਆਂ ਕਿਸਮਾਂ ਦੇ ਬਾਰੇ ਜਾਣਕਾਰੀ ਦੇਣੀ ਹੈਗੀ ਵੀ ਕਿਹੜੀਆਂ ਕਿਸਮਾਂ ਕਿੰਨੇ ਦਿਨ ਤੇ ਆ ਕੇ ਜਿਹੜੀ ਆਪਦੀ ਗੋਭ ਭਰਦੀਆਂ ਹੈਗੀਆਂ ਨੇ, ਤੇ ਸਾਰੀਆਂ ਹੀ ਕਿਸਮਾਂ ਦੇ ਬਾਰੇ ਜਾਣਕਾਰੀ ਦੇਣੀ ਹੈ। ਭਾਵੇਂ ਕਿਸਮ 90 ਦਿਨ ਲੈਂਦੀ ਹੈ ਪੌਦ ਪੱਟਣ ਤੋਂ ਬਾਅਦ, ਭਾਵੇਂ ਕਿਸਮ ਪੌਦ ਪੱਟਣ ਤੋਂ ਬਾਅਦ 115 ਦਿਨ ਲੈਂਦੀ ਹੈ, ਭਾਵੇਂ ਪੌਦ ਪੱਟਣ ਤੋਂ ਬਾਅਦ ਕਿਸਮ 120 ਜਾਂ 25 ਦਿਨ ਲੈਂਦੀ ਹੈ ਜਾਂ 30 ਦਿਨ ਲੈਂਦੀ ਹੈ, ਸਾਰੀਆਂ ਕਿਸਮਾਂ ਦੇ ਬਾਰੇ ਜਾਣਕਾਰੀ ਦੇਣਾ ਫਰਜ਼ ਹੈਗਾ। ਤੇ ਉਸ ਤੋਂ ਪਹਿਲਾਂ ਦੇਖੋ, ਜਦੋਂ ਹੈ ਨਾ ਆਪਣੀ ਫਸਲ ਗੋਭ 'ਚ ਹੁੰਦੀ ਹੈਗੀ ਆ, ਉਦੋਂ NPK 13-45 ਸਿਫਾਰਸ਼ ਕੀਤਾ ਹੈ ਆਪਣੇ ਲੁਧਿਆਣਾ ਯੂਨੀਵਰਸਿਟੀ, PAU university ਹੈਗੀ ਹੈ, ਜੋ ਹਰ ਸਾਲ ਹੀ ਸਿਫਾਰਸ਼ ਕਰਦੇ, ਆਪਣੇ ਕਿਸਾਨ ਭਰਾ ਕਰਦੇ ਵੀ ਆ। ਉਸ ਚੀਜ਼ ਨੂੰ ਤੁਸੀਂ ਜ਼ਰੂਰ ਕਰੋ, ਕਿਉਂਕਿ ਗੋਭ ਸਮੇਂ NPK 13-45, boron, zinc ਇਹ ਤੱਤ ਕਰਨੇ ਬੜੇ ਜ਼ਰੂਰੀ ਨੇ। ਪਹਿਲਾਂ ਗੱਲ ਕਰਦੇ ਹਾਂ ਆਪਾਂ, ਜਿਵੇਂ PR 126 85, 90 ਤੋਂ 95 ਦਿਨ ਲੈਂਦੀ ਹੈਗੀ ਆ, 1692 ਵੀ ਉਹਦੇ ਵਿੱਚ ਆਉਂਦੀ ਹੈਗੀ ਆ, 1847 ਵੀ ਆਉਂਦੀ ਹੈਗੀ ਆ ਤੇ 1509 ਵੀ ਆਉਂਦੀ ਹੈਗੀ ਆ। ਇਹ ਕਿਸਮਾਂ 50 ਤੋਂ 55, ਹੱਦ 58, 57 ਦਿਨਾਂ ਤੱਕ ਇਹ ਜਿਹੜੀ ਆਪਦੀ ਗੋਭ ਭਰ ਲੈਂਦੀਆਂ ਨੇ। ਫਸਲ ਦਾ ਕਈ ਵਾਰ ਯੂਰੀਆ ਵਗੈਰਾ ਵੱਧ ਪੈਂਦੇ, ਕਿਤੇ 52, 53 ਦੇ ਵੀ ਹੋ ਜਾਂਦਾ, ਕਿਤੇ 55 ਤੋਂ 57 ਦਿਨ ਵੀ ਹੋ ਜਾਂਦੇ ਆ ਗੋਭ ਭਰਨ ਦਾ ਸਮਾਂ ਹੁੰਦਾ ਜਿਹੜਾ, ਠੀਕ ਹੈ। ਇਹ ਕਿਸਮਾਂ ਘੱਟ ਦਿਨ ਲੈਂਦੀਆਂ ਨੇ। ਉਸ ਤੋਂ ਬਾਅਦ ਜਿਵੇਂ 1718 ਹੋ ਗਈ, 1121 ਹੋ ਗਈ ਤੇ 1885 ਹੋ ਗਈ, ਠੀਕ ਹੈ। ਇਹ ਕਿਸਮਾਂ ਲਗਭਗ 25-30 ਦਿਨ ਦੀ ਪਨੀਰੀ ਕੱਢਣ ਤੋਂ ਬਾਅਦ ਕਿਤੇ 105 ਦਿਨ ਲੈ ਜਾਂਦੀਆਂ ਨੇ, ਕਿਤੇ 107 ਦਿਨ, ਕਿਤੇ 110 ਦਿਨ। ਇਹਨਾਂ ਦਾ ਜਿਹੜਾ ਗੋਭ ਭਰਨ ਦਾ ਸਮਾਂ ਹੈਗਾ, ਜਿੱਥੇ ਯੂਰੀਆ ਵਗੈਰਾ ਘੱਟ ਪਈ ਹੁੰਦੀ ਹੈ, 65 ਤੋਂ ਲੈ ਕੇ 70, 72 ਦਿਨਾਂ ਦੇ ਵਿੱਚ ਇਹ ਜਿਹੜੀ ਆਪਣਾ ਗੋਭ ਤਿਆਰ ਕਰ ਲੈਂਦੀਆਂ ਨੇ। ਜਦੋਂ ਆਪਾਂ ਨੇ ਇਹ ਤਾਕਤ ਦੇਣੀ ਹੁੰਦੀ ਹੈ, ਪਾਣੀ ਸਥਿਰ ਰੱਖਣਾ ਹੁੰਦਾ ਹੈ ਨਾ, ਉਦੋਂ ਇਹ ਚੀਜ਼ਾਂ ਜਿਹੜੀਆਂ ਕਰਨੀਆਂ ਬੜੀਆਂ ਜ਼ਰੂਰੀ ਹੈਗੀਆਂ ਨੇ। ਜਿਵੇਂ 131 ਆ ਗਈ, ਠੀਕ ਹੈ, PR ਦੀਆਂ ਕਿਸਮਾਂ, ਜਿਵੇਂ 132 ਦੀ ਗੱਲ ਕਰ ਲਈਏ, 128, 27, ਜਿੰਨੀਆਂ ਵੀ PR ਕਿਸਮਾਂ ਹੈਗੀਆਂ ਨੇ, ਠੀਕ ਹੈ, ਕੋਈ ਕਿਸਮ 105 ਦਿਨ ਵੀ ਲੈ ਰਹੀ ਹੈ, ਕੋਈ ਕਿਸਮ 115 ਦਿਨ ਤੱਕ ਵੀ ਲੈ ਰਹੀ ਹੈ। ਜਿਵੇਂ ਗੱਲ ਕਰੀਏ PR 130, sorry, 131 ਜਾਂ 132, ਇਹ ਕਿਸਮਾਂ 115 ਕੁ ਦਿਨ ਲੈਂਦੀਆਂ ਹੈਗੀਆਂ ਨੇ। ਇਹਦੇ ਨਾਲ ਜਿਵੇਂ 128 ਲਾ ਲਈਏ, 129 ਲਾ ਲਈਏ, ਇਹ 5-7 ਦਿਨ ਘੱਟ ਲੈਂਦੀਆਂ ਨੇ। ਜਿਵੇਂ 131 ਜਾਂ 132 ਦੀ ਗੱਲ ਕਰੀ, ਇਹਦਾ ਗੋਭ ਭਰਨ ਦਾ ਸਮਾਂ 65 ਤੋਂ 70, 72 ਦਿਨ ਹੁੰਦਾ। ਇੱਕ ਦੋ ਦਿਨ ਜਿਵੇਂ ਲਾ ਲਾ 65, 68, 70, 72 ਦਿਨ ਤੱਕ ਵੀ ਇਹ ਜਿਹੜੀ ਆਪਦੀ ਗੋਭ ਭਰਦੀਆਂ ਹੈਗੀਆਂ ਨੇ, ਠੀਕ ਹੈ। ਕਿਉਂਕਿ ਕਿਸਾਨ ਭਰਾ ਦੇਖੋ ਜ਼ਿਆਦੇ ਜਾਂ ਤਾਂ 90-95 ਦਿਨ ਦੀ ਕਿਸਮ ਲਾਉਂਦੇ ਹੈਗੇ ਆ ਜਾਂ 110-15 ਦਿਨ ਵਾਲੀਆਂ ਕਿਸਮਾਂ। ਉਸ ਤੋਂ ਬਾਅਦ ਆਉਂਦੀਆਂ ਹੈਗੀਆਂ ਨੇ ਲੌਂਗ ਟਾਈਮ ਦੇ, ਜਿਹਦੇ ਵਿੱਚ ਮੁੱਛਲ ਵੀ ਆ ਜਾਂਦੀ ਹੈ ਨਾ, ਪੀਲੀ ਪੂਛਾ ਵੀ ਆ ਜਾਂਦੀ ਹੈ, ਪੂਛਾ 44 ਵੀ ਆ ਜਾਂਦੀ ਹੈ। ਜਿਵੇਂ ਆਪਾਂ ਲਾ ਲਓ ਪੀਲੀ ਪੂਛਾ ਹੈ ਨਾ, ਜੇ ਆਪਾਂ 15 ਕੁ ਜੂਨ ਨੂੰ ਟਰਾਂਸਪਲਾਂਟਿੰਗ ਕਰ ਲਈ, ਠੀਕ ਹੈ, 15 ਜੂਨ ਦੀ ਟਰਾਂਸਪਲਾਂਟਿੰਗ ਕਰੀ ਤਾਂ 10ਵਾਂ ਮਹੀਨਾ ਅਕਤੂਬਰ ਦਾ ਮਹੀਨਾ ਹੁੰਦਾ ਨਾ, ਕਿਤੇ 15 ਤਰੀਕ ਨੂੰ ਵਾਢੀ ਚੱਲ ਪੈਂਦੀ ਹੈ, ਕਿਤੇ 20 ਤਰੀਕ ਨੂੰ ਵਾਢੀ ਚੱਲ ਪੈਂਦੀ ਹੈ। ਉਹਦਾ ਜਿਹੜਾ ਗੋਹ ਭਰਨ ਦਾ ਸਮਾਂ ਹੈਗਾ 85 ਤੋਂ 90-92 ਦਿਨ ਹੈਗਾ। ਚਾਹੇ ਤੁਹਾਡੇ ਮੁੱਛਲ 64 ਲੱਗੀ ਆ, ਚਾਹੇ ਬਾਸਮਤੀ 1886 ਲੱਗੀ ਆ, ਭਾਵੇਂ ਤੁਹਾਡੇ ਪੀਲੀ ਪੂਛਾ ਲੱਗੀ ਆ, ਭਾਵੇਂ ਪੂਛਾ 44 ਕਿਸਮ ਜਿਹੜੀ ਲੱਗੀ ਹੈਗੀ ਆ, ਠੀਕ ਹੈ। ਕਈ ਵਾਰ ਦੇਖੋ ਬਈ ਕਿਸਮਾਂ ਵਿੱਚ ਰਹਿ ਵੀ ਜਾਂਦੇ। ਇਹ ਮੈਂ ਵੀਡੀਓ ਮੈਂ ਤਾਂ ਬਣਾ ਰਿਹਾ ਕਿਉਂਕਿ 2-4 ਦਿਨ ਵੱਧ ਘੱਟ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੁੰਦੀ। ਜੇ ਮੰਨ ਲਓ ਆਪਾਂ PS 26 ਲਾਈ ਆ ਨਾ, ਕਿਤੇ 50-52 ਦਿਨ 'ਤੇ ਵੀ ਗੋਹ ਭਰੂ, ਕਿਤੇ 55, 57, 58 ਦਿਨ ਵੀ ਲੈ ਜੂ। ਕਾਰਨ ਕਈ ਵਾਰ ਕਿਸਾਨ ਵਿੱਚ ਯੂਰੀਆ ਵੀ ਜ਼ਿਆਦਾ ਪਾਉਂਦੇ ਹਨ, ਵਿੱਚ ਯੂਰੀਆ ਨੋਰਮਲ ਪਾਉਂਦੇ, ਉੱਥੇ 50-52 ਦਿਨ 'ਤੇ ਜਾ ਕੇ ਇਹ ਜਿਹੜੀ ਗੋਹ ਭਰਦੇ ਆ। ਉਦੋਂ NPK 1345 ਜਾਂ ਪੋਟਾਸ਼, ਬੋਰੋਨ, ਜ਼ਿੰਕ ਕਰਨਾ ਬੜਾ ਹੀ ਜ਼ਰੂਰੀ ਹੈ ਗੋਭ ਸਮੇਂ, ਜਦੋਂ ਆਪਣੀ ਫਸਲ ਗੋਭ ਦੇ ਵਿੱਚ ਹੁੰਦੀ ਹੈ ਕਿ ਇਹ ਚੀਜ਼ ਮਿਸ ਨਾ, ਇਹਨੂੰ ਸਕਿੱਪ ਨਾ ਕਰਿਆ ਕਰੋ, ਇਹ ਚੀਜ਼ ਬੜੀ ਜ਼ਰੂਰੀ ਹੈਗੀ ਆ। ਇਹਦੇ ਨਾਲ ਹਰ ਸਾਲ ਚੰਗੇ ਝਾੜ ਆਉਂਦੇ ਹੈਗੇ ਆ। ਅਤੇ ਜ਼ਰੂਰਤ ਅਨੁਸਾਰ ਆਪਾਂ ਫੰਗੀਸਾਈਡ ਵਰਤਦੇ ਹਾਂ ਅਤੇ ਜ਼ਰੂਰਤ ਅਨੁਸਾਰ ਆਪਾਂ ਸੁੰਡੀ ਦਾ ਵੀ ਬਚਾਅ ਕਰਦੇ ਹੈਗੇ ਆ। ਪੱਤਾ ਲਪੇਟ ਗੋਭ ਦੀ ਸੁੰਡੀ ਪ੍ਰਤੀ ਕੱਲ੍ਹ ਸੁਬਾਹ ਆਪਾਂ ਇੱਕ ਡਿਟੇਲ ਦੇ ਵਿੱਚ ਜਾਣਕਾਰੀ ਦੇ ਦਿਆਂਗੇ ਤੇ ਤੁਹਾਨੂੰ ਫੰਗੀਸਾਈਡ ਅਤੇ ਕਿਹੜੇ ਤੁਸੀਂ ਤੇਲੇ ਵਾਲੇ ਕਰਨੇ ਹੈਗੇ ਆ। ਧੰਨਵਾਦ।